ਪੰਜਾਬ ਪੁਲਿਸ ਵੱਲੋਂ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਚਲਾਈ ਗਈ ਸਪੈਸ਼ਲ ਮੁਹਿੰਮ ਤਹਿਤ ਖੰਨਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ, ਜਦੋਂ ਦੋਰਾਹਾ ਦੇ ਕੱਦੋਂ ਚੌਂਕ ਪੁਲ ਥੱਲੇ ਏਐਸਆਈ ਲਖਵਿੰਦਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਇੱਕ ਨਾਕਾ ਲਗਾਇਆ ਹੋਇਆ ਸੀ ਤੇ ਸ਼ੱਕੀ ਵਾਹੀਕਲਾਂ ਅਤੇ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ। ਇਸੇ ਦੌਰਾਨ ਉਹਨਾਂ ਨੇ ਇੱਕ ਬਰੀਜ਼ਾ ਗੱਡੀ ਚਿੱਟੇ ਰੰਗ ਦੀ ਰੋਕੀ ਤੇ ਇਸ ਵਿੱਚੋਂ ਜਦੋਂ ਦੋ ਨੌਜਵਾਨਾਂ ਦੀ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਦੋਸ਼ੀਆਂ ਤੇ ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਡੀਐਸਪੀ ਪਾਇਲ ਹੇਮੰਤ ਗੁਪਤਾ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝਾ ਕੀਤੀ।
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਡੇ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਮੁੱਖ ਅਫਸਰ ਥਾਣਾ ਦੋਰਾਹਾ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਇਹਨਾਂ ਨੂੰ ਪ੍ਰਾਪਤ ਹੋਈ ਸੀਗੀ, ਜਿਹਦੇ ਤਹਿਤ ਇਹਨਾਂ ਨੇ ਦੋ ਬੰਦੇ ਰਾਉਂਡ ਅਪ ਕੀਤੇ ਕਾਰ ਦੇ ਵਿੱਚੋਂ। ਕਾਰ ਨੰਬਰ ਸੀਗੀ PB 10 JU 6291, ਜਿਹਦੇ ਵਿੱਚ ਦੋ ਬੰਦੇ ਜਿਹੜੇ ਸਿਮਰਨਜੀਤ ਸਿੰਘ ਤੇ ਅਰਵਿੰਦਰ ਸਿੰਘ ਰਾਉਂਡ ਅਪ ਕੀਤੇ, ਜਿਨ੍ਹਾਂ ਕੋਲ ਇੱਕ ਵੈਪਨ ਮਿਲਿਆ 32 ਬੋਰ ਦਾ।
ਸਰ, ਇਹ ਇਕੱਲਾ ਵੈਪਨ ਸੀ ਜਾਂ ਇਹਦੇ ਨਾਲ ਰੌਂਦ ਵੀ ਸੀਗੇ ਜੀ?
ਉਹਦੇ ਨਾਲ 32 ਬੋਰ ਨਾਲ ਦੋ ਜਿੰਦਾ ਕਾਰਤੂਸ ਸੀਗੇ ਜੀ।
ਸਰ, ਇਹ ਵਿਅਕਤੀ ਕਿੱਧਰੋਂ ਆ ਰਹੇ ਸੀਗੇ ਜੀ?
ਇਹ ਦਿੱਲੀ ਸਾਈਡ ਤੋਂ ਆ ਰਹੇ ਸੀਗੇ ਜੀ। ਇੱਕ ਵਰਣਨ ਕਰਨ ਵਾਲੀ ਇਹ ਹੈ ਵੀ ਇਹਨਾਂ ਤੇ ਪਰਚੇ ਵੀ ਦਰਜ ਆ ਆਲਰੇਡੀ। ਜਿਹੜਾ ਸਿਮਰਨਜੀਤ ਸਿੰਘ ਹੈ, ਇਹਦੇ ਚਾਰ ਮੁਕੱਦਮੇ ਦਰਜ ਨੇ ਔਰ ਜਿਹੜਾ ਅਰਵਿੰਦਰ ਸਿੰਘ ਗੋਨੀ ਹੈ, ਇਹਦੇ ਤੇ 13 ਮੁਕੱਦਮੇ ਦਰਜ ਨੇ ਅਲੱਗ ਅਲੱਗ।
ਸਰ, ਆਰੋਪੀਆਂ ਦੀ ਪਹਿਚਾਣ ਕੀ ਹੈ ਜੀ?
ਜਿਹੜਾ ਇੱਕ ਸਿਮਰਨਜੀਤ ਹੈ, ਸਿਮਰਨਜੀਤ ਸਿੰਘ ਉਰਫ ਸਿੰਮੀ, ਪੁੱਤਰ ਦੀਵਾਨ ਸਿੰਘ, ਵਾਸੀ ਪਿੰਡ ਦੋਰਾਹਾ, ਤੇ ਦੂਸਰਾ ਇਹਦੇ ਨਾਲ ਜਿਹੜਾ ਅਰਵਿੰਦਰ ਸਿੰਘ ਉਰਫ ਗੋਨੀ, ਪੁੱਤਰ ਅਜਮੇਰ ਸਿੰਘ, ਵਾਸੀ ਪਿੰਡ ਅਜਨੌਦ, ਇਹ ਵੀ ਥਾਣਾ ਦੋਰਾਹਾ ਦਾ ਹੀ ਹੈ।
ਸਰ, ਜਿਹੜੇ ਇਹਨਾਂ ਦੇ ਪਹਿਲਾਂ ਮਾਮਲੇ ਦਰਜ ਨੇ, ਉਹ ਕਿਹੜੇ ਮਾਮਲੇ ਨੇ ਜੀ?
ਉਹ ਇਹਦੇ ਵਿੱਚ ਜੀ ਲੜਾਈ ਝਗੜਿਆਂ ਦੇ, ਵੈਪਨਸ ਦੇ ਆਰਮਜ਼ ਐਕਟ ਹੈ, ਖੋਹਾਂ ਦੇ ਨੇ, ਅਸਲਾ ਐਕਟ, ਇਹ ਸਾਰੇ ਰਲਵੇਂ ਮਿਲਵੇਂ ਦੇ ਮੁਕੱਦਮੇ ਦਰਜ ਨੇ।
ਸਰ, ਇਹ ਪਤਾ ਲੱਗਿਆ ਜੀ ਇਹ ਵੈਪਨ ਕਿੱਥੋਂ ਲੈ ਕੇ ਆ ਰਹੇ ਸੀ?
ਉਹ ਇਹਨੂੰ ਰਿਮਾਂਡ ਲਿਆ ਜੀ ਇਹਨਾਂ ਦੇ, ਫਰਦਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਕੀ।